ਇਸ ਵੇਲੇ ਆਪਾਂ ਖੜੇ ਆ ਜੋ ਬੀਤੇ ਦਿਨੀ ਜੰਡਿਆਲਾ ਪੁਲਿਸ ਚੌਂਕੀ ਦੇ ਮੁਲਾਜ਼ਮਾਂ ਵੱਲੋਂ ਕੁਝ ਰੁਝੇਵਿਆਂ ਕਾਰਨ ਕਰਕੇ ਉਹਨਾਂ ਨੂੰ ਜਾਂ ਤਾਂ ਕਿਤੇ ਡਿਊਟੀ ਤੇ ਜਾਣਾ ਪਿਆ ਜਾਂ ਉਹਨਾਂ ਨੂੰ ਨਿੱਜੀ ਕੰਮ ਕਰਨ ਵਾਸਤੇ ਪੁਲਿਸ ਨੂੰ ਖਾਲੀ ਥਾਂ ਛੱਡਣ ਵਾਸਤੇ ਇੱਥੋਂ ਦੇ ਮਤਲਬ ਜਿਹੜੇ ਸਮਾਜ ਦੇ ਸ਼ਰਾਰਤੀ ਅਨਸਰ, ਜਿਨ੍ਹਾਂ ਨੂੰ ਹੱਥਕੜੀ ਲਾ ਕੇ ਮਤਲਬ ਵੀ ਜਾਂ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਜਾਂਦਾ ਵਾ, ਲੈ ਕੇ ਜਾਂਦੇ ਹਨ ਜਾਂ ਉਹਨਾਂ ਨੂੰ ਜੱਜ ਸਾਹਮਣੇ ਪੇਸ਼ ਕੀਤਾ ਜਾ ਰਿਹਾ। ਪਰ ਇੱਥੋਂ ਦੇ ਉਲਟ ਹੀ ਇੱਕ ਤਸਵੀਰਾਂ ਤੁਹਾਡੇ ਸਨਮੁਖ ਤੁਸੀਂ ਲਾਈਵ ਤਸਵੀਰਾਂ ਦੇਖਦੇ ਹੋ ਵੀ ਇੱਥੋਂ ਦਾ ਜਿਹੜਾ ਮੇਨ ਗੇਟ ਆ, ਮੈਂ ਕੈਮਰਾਮੈਨ ਕਹੂੰਗਾ ਜਿਹੜਾ ਗੇਟ ਆ, ਇਸ ਗੇਟ ਨੂੰ ਹੱਥਕੜੀ ਲਾ ਕੇ ਮਤਲਬ ਵੀ ਉਹ ਬੰਦ ਕਰਕੇ ਪੁਲਿਸ ਚੌਂਕੀ ਆਪਣੇ ਰੁਝੇਵਿਆਂ ਵਾਸਤੇ ਕਿਤੇ ਗਏ ਸਾ। ਪਰ ਉਹਨਾਂ ਨਾਲ ਆਪਾਂ ਗੱਲਬਾਤ ਕਰਨ ਵਾਸਤੇ ਫਿਰ ਹੁਣ ਮੌਕੇ ਤੇ ਆਏ ਹਾਂ, ਪਰ ਇੱਥੋਂ ਦੇ ਕੋਈ ਮੁਲਾਜ਼ਮ, ਇੱਥੋਂ ਦੇ ਕੋਈ ਪੁਲਿਸ ਕਰਮਚਾਰੀ ਕੋਈ ਵੀ ਇੱਥੇ ਹਾਜ਼ਰ ਨਹੀਂ ਹਨ। ਹੋ ਸਕਦਾ ਉਹ ਕਿਸੇ ਡਿਊਟੀ ਲੱਗੀ ਹੋਵੇ ਜਾਂ ਕਿਸੇ ਆਪਣੇ ਕੋਰਟ ਕਚਹਿਰੀ ਦੇ ਮਤਲਬ ਵੀ ਕਾਗਜ਼ੀ ਪੱਤਰੀ ਵਾਸਤੇ ਜਾਂ ਕੋਰਟ ਕਚਹਿਰੀ ਉਹਨਾਂ ਨੂੰ ਜਾਣਾ ਪਿਆ। ਪਰ ਇੱਥੇ ਹੈਰਾਨੀਜਨਕ ਇੱਕ ਗੱਲ ਬਹੁਤ ਵੱਡੀ ਆ ਰਹੀ ਆ ਵੀ ਜੰਡਿਆਲਾ ਗੁਰੂ ਤੋਂ 40,000 ਪਲੱਸ ਜਿਹੜੇ ਇੱਥੋਂ ਦੇ ਆਬਾਦੀ ਦੀ ਹੈ, ਜਿਹੜੀ ਪੁਲਿਸ ਇੱਕ ਸੁਰੱਖਿਆ ਵਾਸਤੇ ਇੱਕ ਪੁਲਿਸ ਕਰਮਚਾਰੀ ਤੈਨਾਤ ਕਰਦੀ ਆ, ਇੱਥੇ ਕੋਈ ਵੀ ਜੰਡਿਆਲੇ ਦੀ ਸੁਰੱਖਿਆ ਵਾਸਤੇ ਕੋਈ ਵੀ ਇੱਥੇ ਪੁਲਿਸ ਕਰਮਚਾਰੀ ਹਾਜ਼ਰ ਨਹੀਂ ਹਨ। ਜਿਵੇਂ ਤੁਸੀਂ ਵੱਖ-ਵੱਖ ਅਖਬਾਰਾਂ ਅਤੇ ਵੱਖ-ਵੱਖ ਟੀਵੀ ਚੈਨਲਾਂ ਰਾਹੀਂ ਇਹ ਵੀ ਦੇਖਦੇ ਹੋ ਕਿ ਜੰਡਿਆਲਾ ਗੁਰੂ ਆਏ ਦਿਨ ਹੀ ਕਿਤੇ ਨਾ ਕਿਤੇ ਗੋਲੀ ਚੱਲ ਰਹੀ ਆ, ਕਿਤੇ ਨਾ ਕਿਤੇ ਗੋਲੀਆਂ ਚੱਲ ਰਹੀਆਂ ਹਨ, ਕਿਤੇ ਨਾ ਕਿਤੇ ਫਿਰੌਤੀਆਂ ਦੀ ਡਿਮਾਂਡ ਕੀਤੀ ਜਾ ਰਹੀ ਆ, ਕਿਤੇ ਨਾ ਕਿਤੇ ਮਤਲਬ ਵੀ ਚੋਰੀ ਦੀਆਂ ਵੀ ਵਾਰਦਾਤਾਂ ਹੋ ਰਹੀਆਂ ਇਸ ਭਰੇ ਬਾਜ਼ਾਰ ਵਿੱਚ। ਕੀ ਕਾਰਨ ਆ? ਉਹਨਾਂ ਦਾ ਕਾਰਨ ਵੀ ਕਿਤੇ ਨਾ ਕਿਤੇ ਪੁਲਿਸ ਦੀ ਨਫਰੀ ਘੱਟ ਹੋਣ ਦਾ ਕਾਰਨ ਵੀ ਹੋ ਸਕਦਾ ਵਾ। ਤੋ ਇਸ ਦੀਆਂ ਛੱਤਾਂ ਵੇਖ ਰਹੇ ਹਾਂ ਜੋ ਖੁੱਲ੍ਹੇ ਆਸਮਾਨ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਟੁੱਟੀਆਂ ਹੋਈਆਂ ਹਨ, ਜੋ ਚਲਾਨ ਵੀ ਕੀਤੇ ਹੋਏ ਹਨ ਮੋਟਰਸਾਈਕਲਾਂ ਦੇ, ਗੱਡੀਆਂ ਦੇ। ਉਹ ਵੇਖੋ, ਉਸੇ ਤਰ੍ਹਾਂ ਹੀ ਕਮਰਿਆਂ ਦੇ ਵਿੱਚ ਬੰਦ ਪਏ ਹਨ। ਔਰ ਇੱਥੋਂ ਦੀਆਂ ਜਿਹੜੀਆਂ ਛੱਤਾਂ ਹਨ, ਉਹਨਾਂ ਦੇ ਬਾਲੇ ਟੁੱਟੇ ਹੋਏ ਨਜ਼ਰ ਆ ਰਹੇ ਹਨ। ਇਸ ਵੱਲ ਕਿਸੇ ਵੀ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਮੇਰੇ ਹਿਸਾਬ ਨਾਲ ਕੋਈ ਧਿਆਨ ਨਹੀਂ ਜਾ ਰਿਹਾ, ਨਾ ਹੀ ਕੋਈ ਇੱਥੋਂ ਦੇ ਪੋਲੀਟੀਕਲ ਲੀਡਰਾਂ ਦਾ ਧਿਆਨ ਜਾ ਰਿਹਾ, ਜੋ ਸਮੇਂ-ਸਮੇਂ ਅਨੁਸਾਰ ਆਪਣੀ ਸੁਰੱਖਿਆ ਵਾਸਤੇ ਤੇ ਅਨੇਕਾਂ ਹੀ ਪੁਲਿਸ ਕਰਮਚਾਰੀ ਨਾਲ ਲੈ ਕੇ ਤੁਰਦੇ ਹਨ। ਪਰ ਜੰਡਿਆਲਾ ਗੁਰੂ ਦੀ ਜੋ ਮਤਲਬ ਵੀ ਇੱਥੋਂ ਦੇ ਲੋਕ ਹਨ, ਜਨਤਾ ਹਨ, ਉਹਨਾਂ ਦੀ ਰੱਖਿਆ ਵਾਸਤੇ ਇੱਥੋਂ ਦਾ ਕੋਈ ਪੁਲਿਸ ਮੁਲਾਜ਼ਮ ਦੀ ਖੁਦ ਰੱਖਿਆ ਕਰਨ ਵਾਸਤੇ ਕੋਈ ਲੀਡਰ ਸਾਹਮਣੇ ਅੱਗੇ ਨਹੀਂ ਆ ਰਿਹਾ। ਇਸ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਔਰ ਇੱਥੋਂ ਦੀ ਇੱਕ ਖਾਸ ਗੱਲ ਇੱਕ ਆਹ ਵੀ ਨਜ਼ਰ ਆਈ ਆ ਵੀ ਇੱਥੇ ਇੱਕ ਦੇਖਣ ਯੋਗ ਕਿ ਸੰਘਣੀ ਆਬਾਦੀ ਦੇ ਵਿੱਚ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ ਵੀ ਜਿੱਥੇ 40,000 ਤੋਂ ਪਲੱਸ ਆਬਾਦੀ ਹੈ ਇੱਥੋਂ ਦੀ, ਸੰਘਣੀ ਆਬਾਦੀ ਆ, ਪਰ ਇੱਥੋਂ ਦੇ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਪੁਲਿਸ ਮੁਲਾਜ਼ਮ ਇਸ ਚੌਂਕੀ ਵਿੱਚ ਫਿਲਹਾਲ ਕੋਈ ਇੱਥੇ ਹਾਜ਼ਰ ਨਹੀਂ ਹਨ। ਪਰ ਇੱਥੇ ਥਾਂ ਥਾਂ ਤੇ ਬੋਰਡ ਜ਼ਰੂਰ ਵੇਖਣ ਨੂੰ ਨਜ਼ਰ ਆ ਰਹੇ ਹਨ ਵੀ ਇੱਥੇ ਚੇਤਾਵਨੀ ਲਿਖੀ ਆ ਕਿ ਤੁਸੀਂ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਹੇਠ ਹੋ। ਪੁਲਿਸ ਆਪਣੇ ਵੱਲੋਂ ਨਿਗਰਾਨੀ ਵਾਸਤੇ ਥਾਂ ਥਾਂ ਤੇ ਸੀਸੀਟੀਵੀ ਕੈਮਰੇ ਵੀ ਲਗਾਏ ਹਨ। ਉਹ ਦੇਖੋ, ਕੈਮਰੇ ਵੀ ਲਗਾਏ ਆ, ਉਹ ਥਾਂ ਥਾਂ ਤੇ ਆ ਬੋਰਡ ਵੀ ਲਗਾਏ ਆ, ਪਰ ਇੱਥੇ ਬਿਲਕੁਲ ਉਲਟ ਹੋ ਰਿਹਾ ਹੈ। ਇੱਥੋਂ ਦੀ ਨਿਗਰਾਨੀ ਵਾਸਤੇ ਲੱਗਦਾ ਜੰਡਿਆਲਾ ਦੇ Desh Duniya ਚੈਨਲ ਜੋ ਨਿਰਪੱਖ ਚੱਲਦਾ ਵਾ, ਇਹਨਾਂ ਦੀ ਡਿਊਟੀ ਲਾਈ ਆ। ਇਹਨਾਂ ਦੀ ਨਿਗਰਾਨੀ ਕਰਨ ਵਾਸਤੇ Desh Duniya ਦੀ ਟੀਮ ਇੱਥੇ ਪਹੁੰਚੀ ਆ। ਔਰ ਇੱਥੇ ਇਹ ਵੀ ਦੱਸਣ ਜੋਗੀ ਕਿ ਇਸ ਚੌਂਕੀ ਦੇ ਬਿਲਕੁਲ ਸਾਹਮਣੇ ਸਰਕਾਰੀ ਐਲੀਮੈਂਟਰੀ ਸਕੂਲ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਨੰਬਰ 1 ਲੜਕੀਆਂ ਦਾ ਸਕੂਲ ਵੀ ਸਥਿਤ ਹਨ, ਹਾਜ਼ਰ ਹਨ। ਔਰ ਆ ਨਾਲ ਹੀ ਵੇਖੋ, ਸੰਘਣੀ ਆਬਾਦੀ ਵਾਲਾ ਬਾਜ਼ਾਰ ਹੈ, ਜਿੱਥੇ ਪੁਲਿਸ ਚੌਂਕੀ ਬਿਲਕੁਲ ਹੀ ਮਤਲਬ ਵੀ ਬਣੀ ਹੋਈ ਆ ਔਰ ਇਸ ਦੇ ਨਾਲ ਮਸੂਲੀਆ ਗੇਟ ਆ। ਔਰ ਪਰ ਇੱਥੋਂ ਦੀ ਬਿਲਡਿੰਗ ਦਾ ਵੇਖਿਆ ਜਾਵੇ, ਇੰਨੀ ਤਰਸ ਦੀ ਹਾਲਾਤ ਆ, ਕੋਈ ਨਹੀਂ ਆ। ਔਰ ਇੱਥੇ ਇਹ ਵੀ ਦੱਸਣ ਯੋਗ ਆਪਣਾ ਕੀ ਨਾਮ ਹੈ?
ਦਾਸ ਦਾ ਨਾਮ ਜੀ ਦਵਿੰਦਰ ਸਿੰਘ ਭੋਲਾ, ਕਾਂਗਰਸ ਜੰਡਿਆਲੀਆ ਕਰਕੇ ਕਹਿੰਦੇ ਜੀ।
ਅੱਜ ਜਿਹੜੀ ਜੰਡਿਆਲਾ ਗੁਰੂ ਦੀ ਪੁਲਿਸ ਚੌਂਕੀ ਨੂੰ ਜਿੰਦਰਾ ਲੱਗਾ ਵਾ ਹੱਥਕੜੀ ਵਾਲਾ, ਉਸ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਉਸ ਪ੍ਰਤੀ ਇਹ ਕਹਿਣਾ ਚਾਹੁੰਦੇ ਹਾਂ ਕਿ ਜਦ ਕਿ ਜੰਡਿਆਲੇ ਦੀ ਪੁਰਾਣਾ ਇਤਿਹਾਸਕ ਸ਼ਹਿਰ, ਆਬਾਦੀ ਵੀ ਬਹੁਤ, ਨਾਲ ਲੱਗਦੇ ਪਿੰਡ ਵੀ ਇਸ ਚੌਂਕੀ ਦੇ ਨਾਲ ਲੱਗਦੇ ਆ। ਇੱਥੇ ਉਹ ਸੁਰੱਖਿਆ ਮੁਲਾਜ਼ਮਾਂ ਵਾਸਤੇ ਕੋਈ ਦਫ਼ਤਰ ਦਾ, ਕੋਈ ਰਹਿਣ ਦਾ ਪ੍ਰਬੰਧ ਨਹੀਂ। ਉਹ ਛੱਤਾਂ ਢੱਠੀਆਂ ਪਈਆਂ ਨੇ। ਇੱਥੋਂ ਤੱਕ ਕਿ ਉਹਨਾਂ ਦੇ ਮੇਨ ਗੇਟ ਨੂੰ ਜਦੋਂ ਕਿਤੇ ਜਾਣਾ ਹੁੰਦਾ, ਉਹ ਹੱਥ ਕੜੀ ਵਾਲਾ ਲੋਕ ਜਿੰਦਰਾ ਲਗਾ ਕੇ ਜਾਂਦੇ ਆ ਔਰ ਮੁਲਾਜ਼ਮਾਂ ਦੀ ਨਫਰੀ ਬਹੁਤ ਘੱਟ ਆ, ਜਦ ਕਿ ਚੌਂਕੀ ਦੇ ਵਿੱਚ ਹਰ ਟਾਈਮ ਮੁਲਾਜ਼ਮ ਹਾਜ਼ਰ ਹੋਣੇ ਚਾਹੀਦੇ ਆ। ਪਤਾ ਨਹੀਂ ਕਿਹੜੇ ਵੇਲੇ ਕੀ ਘਟਨਾ ਵਾਪਰਦੀ ਆ, ਜੋ ਅੱਜ ਦੇ ਜ਼ਮਾਨੇ 'ਚ ਹੁਣ ਨਿਤ ਦਿਨ ਜੰਡਿਆਲਾ ਸ਼ਹਿਰ ਦੇ ਵਿੱਚ ਕਤਲੇਆਮ, ਗੋਲੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਕੱਲ੍ਹ ਹੀ ਸਾਡੇ ਘਰ ਦੇ ਨਜ਼ਦੀਕ 6:15 ਵਜੇ ਮੋਟਰਸਾਈਕਲ ਚੁੱਕਿਆ ਗਿਆ। ਸੀਸੀਟੀਵੀ ਕੈਮਰਿਆਂ 'ਚ ਵੀ ਫੋਟੋ ਆਈਆਂ, ਪਰ ਫਿਰ ਪੁਲਿਸ ਦੇ ਤੇ ਅਸੀਂ ਕਹਿੰਦੇ ਵੀ ਸੁਰੱਖਿਆ ਉਹਨਾਂ ਦੀ ਢਿੱਲ ਆ, ਪਰ ਉਹਨਾਂ ਦਾ ਵੀ ਕੁਛ ਘੱਟ ਦੋਸ਼ ਹੈ, ਕਿਉਂਕਿ ਜਿਹੜੇ ਰਾਜਨੀਤੀਵਾਨ ਆ, ਉਹ 40-40, 45-45 ਮੁਲਾਜ਼ਮਾਂ ਨੂੰ ਨਾਲ ਲੈ ਕੇ ਆਪਣੀ ਸੁਰੱਖਿਆ ਵਾਸਤੇ ਲਿਜਾ ਰਹੇ ਆ। ਜਦ ਕਿ ਮੈਂ ਬੀਤੇ ਸਮੇਂ ਕੈਨੇਡਾ ਫੇਰੀ ਦੌਰਾਨ ਆਪਣੀ ਬੇਟੀ ਕੋਲ ਗਿਆ ਸੀ, ਮੈਂਬਰ ਪਾਰਲੀਮੈਂਟ ਔਰ ਐਮਐਲਏ ਤੱਕ, ਵਿਧਾਨ ਸਭਾ ਦੇ ਮੈਂਬਰ ਆਮ ਜਨਤਾ ਦੇ ਵਿੱਚ ਬਿਨਾਂ ਸੁਰੱਖਿਆ ਤੋਂ ਘੁੰਮ ਰਹੇ ਨੇ, ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਨੇ, ਲੋਕਾਂ ਦੇ ਹੱਲ ਕੱਢਦੇ ਨੇ। ਜਿਹੜੀ ਸੁਰੱਖਿਆ ਮੁਲਾਜ਼ਮ ਜਿਹੜੇ ਜਗ੍ਹਾ ਜਗ੍ਹਾ ਤੇ ਤਾਇਨਾਤ ਨੇ, ਉਹ ਲੋਕਾਂ ਦੀ ਹਿਫਾਜ਼ਤ ਵਾਸਤੇ। ਔਰ ਉੱਥੇ ਦੇਖਿਆ ਸਿਹਤ, ਸੁਰੱਖਿਆ ਤੇ ਸਿੱਖਿਆ ਸਰਕਾਰ ਫ੍ਰੀ ਦੇ ਰਹੀ ਆ। ਇੱਥੇ ਸਿੱਖਿਆ ਤੇ ਸਿਹਤ ਦਾ ਵਪਾਰੀਕਰਨ ਹੋ ਚੁੱਕਾ ਔਰ ਇਹ ਰਾਜਨੀਤੀਵਾਨ ਸਭ ਜਾਣਦੇ ਬੁੱਝਦੇ ਹੋਏ ਵੀ ਇਹਦੇ ਵੱਲ ਕੋਈ ਗੌਰ ਨਹੀਂ ਕਰ ਰਿਹਾ। ਇਹ ਆਪਣੇ ਆਪ ਵੱਲ ਹੀ ਸੋਚ ਰਹੇ। ਮੈਂ ਤੇ ਇਸ ਚੀਜ਼ ਤੇ ਇੱਕ ਸ਼ੇਅਰ ਲਿਖਿਆ ਸੀ ਰਾਜਨੀਤੀਵਾਨਾਂ ਨੂੰ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ, ਅੰਨ੍ਹਾ ਮਾਰੇ ਅੰਨ੍ਹੀ ਨੂੰ, ਘਸੁੰਨ ਵੱਜੇ ਥੰਮੀ ਨੂੰ। ਜਿੰਨੀ ਵੀ ਰਾਜਨੀਤਿਕ ਪਾਰਟੀਆਂ ਦੇ ਰਾਜਨੀਤਿਕ ਲੀਡਰੋ, ਜਿੰਨੀ ਅੰਨ੍ਹੀ ਪੈਂਦੀ ਜੇ, ਓਨੀ ਅੰਨ੍ਹੀ ਪਾਈ ਜਾਓ, ਦੇਸ਼ 'ਚ ਲੁੱਟ ਮਚਾਈ ਜਾਓ। ਵਿੱਚੋਂ ਅੰਨ੍ਹਾ ਮਾਰੇ ਅੰਨ੍ਹੀ ਨੂੰ, ਘਸੁੰਨ ਵੱਜੇ ਥੰਮੀ ਨੂੰ, ਜਿੰਨੀ ਅੰਨ੍ਹੀ ਪੈਂਦੀ ਜੇ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਦੇ ਰਾਜਨੀਤਿਕ ਲੀਡਰੋ, ਜਿੰਨੀ ਅੰਨ੍ਹੀ ਪੈਂਦੀ ਜੇ, ਓਨੀ ਅੰਨ੍ਹੀ ਪਾਈ ਜਾਓ, ਵਿੱਚੋਂ ਵਿੱਚੋਂ ਖਾਈ ਜਾਓ ਤੇ ਉੱਤੋਂ ਰੌਲਾ ਪਾਈ ਜਾਓ, ਦੇਸ਼ 'ਚ ਲੁੱਟ ਮਚਾਈ ਜਾਓ, ਦੇਸ਼ 'ਚ ਲੁੱਟ ਮਚਾਈ ਜਾਓ।
ਦੁਬਾਰਾ ਬੋਲੋ।
ਮੈਂ ਤੇ ਇਹ ਤੱਥ ਕੱਢਿਆ ਕਿ ਕੋਈ ਜਨਤਾ ਦੇ, ਗਰੀਬ ਜਨਤਾ ਜਾਂ ਆਮ ਲੋਕਾਂ ਦੇ ਵੱਲ ਕਿਸੇ ਦਾ ਖਿਆਲ ਨਹੀਂ, ਆਪਣੇ ਆਪ ਸੁਧਾਰਨ ਵੱਲ ਹੀ ਧਿਆਨ ਹੋਇਆ। ਇਸ ਕਰਕੇ ਇਹਦੇ ਸੁਧਾਰ ਹੋਣਾ ਚਾਹੀਦਾ। ਸੁਰੱਖਿਆ ਮੁਲਾਜ਼ਮ ਜਿਹੜੇ ਜਨਤਾ ਦੀ ਰੱਖਿਆ ਵਾਸਤੇ ਸ਼ਹਿਰੀ ਸੰਘਣੀ ਆਬਾਦੀ ਵਾਲੀ ਜਗ੍ਹਾ ਤੇ ਜਾਂ ਜਿੱਥੇ ਵੀ ਗਸ਼ਤਾਂ ਤੇਜ਼ ਕੀਤੀਆਂ ਜਾਣ ਔਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਜੇ ਲੀਡਰ ਇਮਾਨਦਾਰ ਹੋਣ ਤੇ ਕਦੀ ਉਹਨਾਂ ਨੂੰ ਸੁਰੱਖਿਆ ਦੀ ਲੋੜ ਹੀ ਨਹੀਂ ਪੈਂਦੀ। ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਹੀ ਠਹਿਰਾ ਸਕਦੇ ਹਾਂ, ਹੋਰ ਕਿਹਦੇ ਕੋਲ ਫਰਿਆਦ ਕੀਤੀ ਜਾਵੇ? ਜੇ ਜੰਡਿਆਲੇ 'ਚ ਸੁਰੱਖਿਆ ਮੁਲਾਜ਼ਮਾਂ ਦੀ ਸਿਕਿਉਰਿਟੀ ਵਧਾਈ ਜਾਵੇ ਤੇ ਸੁਰੱਖਿਆ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤੇ ਸਭ ਸੁਧਾਰ ਹੋ ਸਕਦਾ।
ਕੀ ਜੰਡਿਆਲੇ ਦੀ ਜਨਤਾ ਮਤਲਬ ਅਸੁਰੱਖਿਅਤ ਮਹਿਸੂਸ ਕਰ ਰਹੀ ਹੈ?
ਬਹੁਤ ਜ਼ਿਆਦਾ ਅਸੁਰੱਖਿਅਤ ਮਹਿਸੂਸ ਕਰ ਰਹੀ ਜੰਡਿਆਲੇ ਦੀ ਜਨਤਾ। ਸਵੇਰੇ ਘਰੋਂ ਬਾਹਰ ਜਾਓ, ਸ਼ਾਮ ਨੂੰ ਪਤਾ ਨਹੀਂ ਕਿੱਥੇ ਕੀ ਹੋ ਜਾਣਾ। ਇਹ ਉਹ ਖਾੜਕੂਵਾਦ ਨਾਲੋਂ ਵੀ ਬੁਰੇ ਹਾਲਾਤ ਹੋ ਚੁੱਕੇ ਨੇ।
ਜਿਹੜੀ ਮੌਕੇ ਦੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਆ, ਸਾਡੇ ਐਮਐਲਏ ਸਾਹਿਬ ਸਰ ਹਰਭਜਨ ਸੋਂ ਜੀ, ਜਿਹੜੇ ਕੈਬਨਿਟ ਦੇ ਵਿੱਚ ਬੜੇ ਮਾਣਯੋਗ ਰੁਤਬੇ ਤੇ ਬਿਰਾਜਮਾਨ ਨੇ, ਇਹ ਉਹਨਾਂ ਦਾ ਫਰਜ਼ ਬਣਦਾ ਵੀ ਜੇ ਹੋਰ ਸੁਧਾਰ ਦੇ ਕੰਮ ਕਰ ਰਹੇ ਨੇ ਕੋਈ, ਜਿਸ ਤਰ੍ਹਾਂ ਸੜਕਾਂ ਵਗੈਰਾ ਹੋਰ, ਤੇ ਉਹਦੇ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਮੈਂ ਤੇ ਉਹਨਾਂ ਨੂੰ ਇੱਕ ਵਾਰ ਪਿੱਛੇ ਬੇਨਤੀ ਕੀਤੀ ਸੀ, ਲੜਕੀਆਂ ਦਾ ਸਿਲਾਈ ਕੇਂਦਰ ਜਦੋਂ ਬਰਨਾਲੇ ਜਾਈਦਾ ਤੇ ਉਹਦੇ ਤੇ ਬੋਰਡ ਤੇ ਲਿਖਿਆ ਜੰਡਿਆਲਾ ਗੁਰੂ, ਤੇ ਵੇਖ ਕੇ ਬੜਾ ਦੁੱਖ ਹੁੰਦਾ। ਇਹ ਲੀਡਰ ਮਨੋਹਰ ਲਾਲ ਦੁੱਗਲ ਦੇ ਟਾਈਮ ਇੱਥੇ ਇਹ ਖੁੱਲ੍ਹਿਆ ਗਿਆ ਸੀ ਔਰ ਲੜਕੀਆਂ 2-2 ਸਾਲ ਦੀ ਟ੍ਰੇਨਿੰਗ ਕਰਕੇ ਰੁਜ਼ਗਾਰ ਯਾਫਤਾ ਹੋਈਆਂ ਸੀ। ਕੁਛ ਉੱਥੋਂ ਟ੍ਰੇਨਿੰਗ ਕਰਕੇ ਟੀਚਰ ਰਿਟਾਇਰ ਵੀ ਹੋਈਆਂ ਸੀ। ਪਰ ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਉਹ ਸਿਲਾਈ ਕੇਂਦਰ ਫੇਰ ਇੱਥੇ ਜੰਡਿਆਲੇ ਆਇਆ ਜਾਵੇ, ਲਿਆਇਆ ਜਾਵੇ। ਜਿਵੇਂ ਹੁਣ ਨਗਰ ਕੌਂਸਲ ਦੀ ਜ਼ਮੀਨ ਹੈ, ਜਿੱਥੇ ਪਟਵਾਰਖਾਨਾ ਤਹਿਸੀਲ ਆ, ਉੱਥੇ ਜ਼ਮੀਨ। ਇਹਦੇ ਵਿੱਚ ਮੇਰੀ ਤੇ ਮੁੱਖ ਬੇਨਤੀ ਪ੍ਰਸ਼ਾਸਨ ਤੇ ਸਰਕਾਰ ਨੂੰ ਆ, ਹਰਭਜਨ ਸਿੰਘ ਈਟੀਓ ਸਾਹਿਬ ਨੂੰ ਜੇ ਸੁਣਦੇ ਹੋਣ ਤੇ ਮੇਰੀ ਇਹ ਬੇਨਤੀ ਨੂੰ ਸੁਣਨ ਕਿ ਜਿੱਥੇ ਸ਼ਹਿਰ ਦੇ ਹੋਰ ਸੁਧਾਰ ਕਰ ਰਹੇ ਨੇ, ਰਸਤੇ ਪੱਕੇ ਕਰ ਰਹੇ ਨੇ ਜਾਂ ਗੇਟ ਫੇਰ ਪ੍ਰੀ ਨਿਰਮਾਣ ਕਰਵਾ ਰਹੇ ਆ, ਇਸ ਤਰ੍ਹਾਂ ਉਹ ਚੌਂਕੀ ਨੂੰ ਵੀ, ਉਹਦੀ ਬਿਲਡਿੰਗ ਦਾ ਵੀ ਪ੍ਰੀ ਨਿਰਮਾਣ ਕੀਤਾ ਜਾਵੇ ਤੇ ਉਹ ਜਿਹੜੀ ਹੱਥਕੜੀ ਗੇਟ ਨੂੰ ਲੱਗੀ ਆ, ਉਹ ਨਾ ਲੱਗੇ ਤੇ ਪੱਕਾ ਗੇਟ ਨੂੰ ਤਾਲਾ ਲੱਗੇ ਔਰ ਉਹ ਬਿਲਡਿੰਗ ਪੂਰੀ ਤਰ੍ਹਾਂ ਨਵੇਂ ਸਿਰੇ ਤੋਂ ਫੇਰ ਬਣਾਈ ਜਾਵੇ।
ਵੈਸੇ ਹੱਥਕੜੀ ਜਿਹੜੇ ਲਾਈ ਆ ਗੇਟ ਨੂੰ, ਹਾਂਜੀ, ਆਹ ਜਾਇਜ਼ ਹੈ ਕਿ ਨਜਾਇਜ਼ ਆ?
ਇਹ ਤੇ ਫਿਰ ਉਹਨਾਂ ਕੋਲ ਇਹ ਨਜਾਇਜ਼, ਮਤਲਬ ਉਹਨਾਂ ਕੋਲ ਨਾ ਸਾਧਨ ਹੋਣ ਦੇ ਕਾਰਨ ਉਹਨਾਂ ਨੂੰ ਇਹ ਲਾਉਣੀ ਪਈ ਮਜਬੂਰੀ ਵੱਸ, ਜਦ ਕਿ ਉਹਦੇ ਮੁਲਜ਼ਮ ਵਾਸਤੇ ਹੁੰਦੀ ਹੈ। ਇਸ ਕਰਕੇ ਇਹ ਸਾਰਾ ਉਹਦਾ ਯੋਗ ਪ੍ਰਬੰਧ ਕਰਨ, ਜਿੱਥੇ ਇੰਨੇ ਸੁਧਾਰ ਕੀਤੇ ਆ ਉਹ ਵੀ ਕਰਨ, ਕਿਉਂਕਿ ਸੁਰੱਖਿਆ ਦੀ ਇਸ ਵਕਤ ਜੋ ਹਾਲਾਤ ਚੱਲ ਰਹੇ, ਸ਼ਹਿਰ ਨੂੰ, ਸ਼ਹਿਰ ਨਿਵਾਸੀਆਂ ਨੂੰ ਬਹੁਤ ਸਖਤ ਜ਼ਰੂਰਤ ਆ। ਮਿਹਰਬਾਨੀ।
ਪਰ ਇੱਥੋਂ ਦੇ ਜੇ ਆਪਾਂ ਪੋਲੀਟੀਕਲ ਲੀਡਰਾਂ ਦੀ ਗੱਲ ਕਰੀਏ, ਜੋ ਸਮੇਂ-ਸਮੇਂ ਦੀਆਂ ਸਰਕਾਰਾਂ ਬਣਦੀਆਂ ਹਨ, ਆਪਣੇ ਨਾਲ ਉਹ ਹਮੇਸ਼ਾ ਹੀ ਅਣਗਿਣਤ ਪੁਲਿਸ ਕਰਮਚਾਰੀ ਨਾਲ ਲੈ ਕੇ, ਆਪਣੀ ਸੁਰੱਖਿਆ ਨੂੰ ਨਾਲ ਲੈ ਕੇ ਆਮ ਹੀ ਪ੍ਰੋਗਰਾਮਾਂ ਵਿੱਚ ਘੁੰਮਦੇ ਹੋਏ ਨਜ਼ਰ ਆਉਂਦੇ ਆ। ਪਰ ਜੇਕਰ ਆਪਾਂ ਪੁਲਿਸ ਚੌਂਕੀ ਦੀ ਗੱਲ ਕਰੀਏ, ਉਹਨਾਂ ਦਾ ਕੀ ਧਿਆਨ ਉਹਨਾਂ ਪੁਲਿਸ ਕਰਮਚਾਰੀਆਂ ਵੱਲ ਕਿਉਂ ਨਹੀਂ ਪੈਂਦਾ ਵੀ ਇੱਥੋਂ ਦੀ ਨਫਰੀ ਵਧਾਈ ਜਾਵੇ? ਉਹ ਆਪਣੇ ਉੱਚ ਅਧਿਕਾਰੀਆਂ ਨਾਲ ਜਾਂ ਪੁਲਿਸ ਦੇ ਉੱਚ ਪੁਲਿਸ ਅਫਸਰਾਂ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਵੇ ਜਾਂ ਮਤਾ ਇੱਕ ਵਿਧਾਨ ਸਭਾ ਵਿੱਚ ਪਾਇਆ ਜਾਏ ਵੀ ਸਾਡੇ ਜੰਡਿਆਲੇ ਵਿੱਚ ਪੁਲਿਸ ਨਫਰੀ ਬੜੀ ਘੱਟ ਆ ਔਰ ਮਤਲਬ ਵੀ ਇੱਥੋਂ ਦੀ ਨਫਰੀ ਪੂਰੀ ਕੀਤੀ ਜਾਵੇ। ਨਫਰੀ ਘੱਟ ਤੇ ਇੱਕ ਅਲੱਗ ਚੀਜ਼ ਹੈ, ਪਰ ਇਸ ਦੇ ਨਾਲ ਹੀ ਇੱਥੋਂ ਦੇ ਜਿੱਥੇ ਪੁਲਿਸ ਕਰਮਚਾਰੀਆਂ ਨੇ ਰਹਿਣਾ ਵਾ, ਰਹਿਣ ਵਾਸਤੇ ਵੀ ਉਹਨਾਂ ਕੋਲ ਸਹੀ ਛੱਤ ਨਹੀਂ ਹੈਗੀ ਆ। ਖੁੱਲੇ ਆਸਮਾਨ ਵਿੱਚ ਪੁਲਿਸ ਚੌਂਕੀ ਚੱਲਦੀ ਪਈ ਆ। ਕੋਈ ਵੀ ਇੱਥੇ ਮਤਲਬ ਵੀ ਜਿੱਦਾਂ ਬੀਤੀ ਰਾਤ ਬਰਸਾਤ ਵੀ ਹੋ ਗਈ ਆ, ਬਰਸਾਤ ਵਿੱਚ ਛੱਤਾਂ ਚੋਂਦੀਆਂ ਪਈਆਂ। ਉਹਨਾਂ ਨੇ ਆਪਣੀ ਛੱਤਾਂ ਚੋਣ ਦੇ ਨਾਲ ਨਾਲ ਉਹ ਕਮਰੇ ਖਾਲੀ ਕੀਤੇ ਆ ਤੇ ਉਹ ਜਿਹੜਾ ਬਰਸਾਤੀ ਪਾਣੀ ਆ ਉਸ ਨੂੰ ਬਾਲਟੀਆਂ ਨਾਲ, ਟੱਬਾਂ ਨਾਲ ਥੱਲੇ ਰੱਖ ਕੇ ਟਾਈਮ ਪਾਸ ਵੀ ਕਰਦੇ ਨਜ਼ਰ ਆ ਰਹੇ ਆ। ਪਰ ਇਸ ਵੇਲੇ ਦੀਆਂ ਜੋ ਲਾਈਵ ਤਸਵੀਰਾਂ, ਇੱਥੋਂ ਦੇ ਕੋਈ ਵੀ ਪੁਲਿਸ ਕਰਮਚਾਰੀ ਹਾਜ਼ਰ ਨਹੀਂ ਹਨ। ਇੱਥੋਂ ਦੇ ਕ੍ਰਾਈਮ ਦੀ ਜੇਕਰ ਗੱਲ ਕਰੀਏ, ਜੰਡਿਆਲੇ ਹਲਕੇ ਦੀ ਗੱਲ ਕਰੀਏ, ਲਾ ਐਂਡ ਸਥਿਤੀ ਇਹਦੀ ਬਹੁਤ ਹੀ ਗੰਭੀਰ ਤੇ ਬਹੁਤ ਹੀ ਮਤਲਬ ਵੀ ਨਾਜ਼ੁਕ ਹੋ ਚੁੱਕੀ ਹੈ, ਜੋ ਵੱਖ-ਵੱਖ ਪਿੰਡਾਂ ਤੋਂ ਵੀ ਆਉਣ ਵਾਲੇ ਜੰਡਿਆਲਾ ਗੁਰੂ ਵਿੱਚ ਖਰੀਦੋ ਫਰੋਖਤ ਕਰਨ ਵਾਸਤੇ ਲੋਕ, ਜਨਤਾ ਆਉਂਦੇ ਹਨ, ਉਹ ਵੀ ਜੰਡਿਆਲਾ ਗੁਰੂ ਆਉਣ ਤੋਂ ਬਹੁਤ ਹੀ ਜ਼ਿਆਦਾ, ਥੋੜਾ ਨਹੀਂ ਕਹਿ ਸਕਦੇ, ਬਹੁਤ ਹੀ ਜ਼ਿਆਦਾ ਸੰਕੋਚ ਕਰ ਰਹੇ ਹਨ। ਉਦੋਂ ਤੱਕ ਜੁੜੇ ਰਹਿਣਾ Desh Duniya ਚੈਨਲ ਨਾਲ। ਮੈਂ ਹਾਂ ਤੁਹਾਡਾ ਆਪਣਾ ਰਾਮ ਸ਼ਰਨਜੀਤ ਸਿੰਘ।